ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਲਗੀਧਰ ਵਿਸ਼ਮੇਸ਼ ਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ ਕੌਮੀ ਤਿਉਹਾਰ ਓਲਾ ਮਹੱਲਾ ਜਿਸ ਦੀ ਆਰੰਭਤਾ 20 ਤਰੀਕ ਰਾਤ ਨੂੰ ਨਗਾਰਿਆਂ ਦੀਆਂ ਚੋਟਾਂ ਦੇ ਨਾਲ ਹੋ ਰਹੀ ਹੈ 21 22 ਤੇ 23 ਤਰੀਕ ਨੂੰ ਕੀਰਤਪੁਰ ਸਾਹਿਬ ਜੀ ਵਿਖੇ 24 25 26 ਨੂੰ ਤਖਤ ਸ੍ਰੀ ਅਕਾਲ ਸਰੂਪ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਓਲਾ ਮਹੱਲਾ ਖਾਲਸੇ ਪੰਥ ਵੱਲੋਂ ਮਨਾਇਆ ਜਾ ਰਿਹਾ ਹੈ 26 ਤਰੀਕ ਨੂੰ 12 ਵਜੇ ਮਹੱਲੇ ਦੀ ਆਰੰਭਤਾ ਤੱਕ ਸ੍ਰੀ ਕੇਸਗੜ੍ਹ ਸਾਹਿਬ ਦੀ ਤੋ ਹੋਵੇਗੀ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਭਰ ਕੇ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਹੋਲੇ ਮਹੱਲੇ ਵਿਖੇ ਆਉਣ, ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਆਉਣ, ਉਸ ਸਮੇਂ ਜਦੋਂ ਟਰੈਕਟਰ ਟਰਾਲੀਆਂ ਤੇ ਆਉਂਦੇ ਆ ਫੁੱਲਣ ਬਾਜ਼ੀਆਂ ਨਾ ਕਰਨ। ਮੋਟਰਸਾਈਕਲਾਂ ਦੇ ਪਟਾਕੇ ਨਾ ਪਾਉਣ ਔਰ ਟਰੈਕਟਰਾਂ ਤੇ ਮੋਟਰਸਾਈਕਲਾਂ ਤੇ ਸਪੈਂਟ ਬਿਲਕੁਲ ਨਾ ਕਰਨ। ਜਦੋਂ ਨੌਜਵਾਨ ਆਪਣੇ ਘਰਾਂ ਵਿੱਚੋਂ ਤੁਰਦੇ ਆ ਜਿਹੜੇ ਘਰਾਂ ਦੇ ਵਿੱਚ ਬਜ਼ੁਰਗ ਨੇ ਸਿਆਣੇ ਨੇ ਉਹ ਆਪਣੇ ਬੱਚਿਆਂ ਨੂੰ ਸਮਝਾ ਕੇ ਭੇਜਣ ਕਿ ਅਸੀਂ ਗੁਰੂ ਦੀ ਪੈ ਭਾਵਨੀ ਦੇ ਵਿੱਚ ਰਹਿ ਕਰਕੇ ਹੋਲੇ ਮਹੱਲੇ ਨੂੰ ਮਨਾਉਣਾ ਹੈ। ਔਰ ਗੁਰੂ ਘਰ ਵਿੱਚੇ ਆਉਣ ਵਾਲੀਆਂ ਸੰਗਤਾਂ ਵਾਸਤੇ ਲੰਗਰਾਂ ਦਾ ਜਿਹੜਾ ਪ੍ਰਬੰਧ ਹੈ, ਗੁਰਮੁਖ ਪਿਆਰੇ ਜਿਹੜੇ ਲੰਗਰ ਲਗਾਉਂਦੇ ਨੇ, ਉਹ ਲੰਗਰਾਂ ਦਾ ਮਿਆਰ ਉੱਚਾ ਰੱਖਣ ਪਲਾਸਟਿਕ ਡਿਸਪੋਜ਼ਲ ਦੀ ਵਰਤੋਂ ਨਾ ਕੀਤੀ ਜਾਵੇ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਸਾਰੇ ਜਿਹੜੇ ਪ੍ਰਬੰਧ ਉਹ ਮੁਕੰਮਲ ਕੀਤੇ ਗਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ